ਮੋਗਾ ਬਰਨਾਲਾ ਰੋਡ 'ਤੇ ਇੱਕ ਵਾਪਰਿਆ ਭਿਆਨਕ ਹਾਦਸਾ। ਪਿੰਡ ਬੁੱਟਰ ਦੇ ਕੋਲ ਪੱਥਰਾਂ ਨਾਲ ਭਰਿਆ ਟਰੱਕ ਇੱਕ ਕਾਰ 'ਤੇ ਪਲਟ ਗਿਆ, ਜਿਸ ਵਿੱਚ ਸਵਾਰ ਇੱਕ ਹੀ ਪਰਿਵਾਰ ਦੇ ਚਾਰ ਮੈਂਬਰਾਂ ਦੀ ਮੌਕੇ 'ਤੇ ਹੀ ਮੌਤ ਹੋ ਗਈ ਅਤੇ ਇੱਕ ਬੱਚੀ ਘਾਇਲ ਹੋਈ, ਸਮਾਚਾਰ ਪ੍ਰਾਪਤ ਮਿਲਿਆ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ ਅਧਿਕਾਰੀ ਮੌਕੇ 'ਤੇ ਪਹੁੰਚੇ ਅਤੇ 108 ਨੰਬਰ ਵਾਲੀ ਐਂਬੂਲੈਂਸ ਵੀ ਮੌਕੇ 'ਤੇ ਪਹੁੰਚੀ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਪਰਿਵਾਰ ਰਾਜਸਥਾਨ ਦਾ ਰਹਿਣ ਵਾਲਾ ਸੀ, ਜੋ ਕਿ ਮੋਗਾ ਜ਼ਿਲ੍ਹਾ ਦੇ ਪਿੰਡ ਦੋਧਰ ਵਿਖੇ ਇੱਕ ਵਿਆਹ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਆਏ ਸਨ ਅਤੇ ਉੱਥੋਂ ਗੁਜ਼ਰ ਰਹੇ ਟਿੱਪਰ ਇੱਕ ਸਾਹਮਣੇ ਆ ਰਹੀ ਕਾਰ ਨੂੰ ਬਚਾਉਂਦਿਆਂ ਹੋਇਆਂ ਇਸ ਕਾਰ 'ਤੇ ਪਲਟ ਗਿਆ, ਜਿਸ ਵਿੱਚ ਦੋ ਸਕੇ ਭਰਾ ਇੱਕ ਹੀ ਪਰਿਵਾਰ ਦੇ ਅਤੇ ਉਹਨਾਂ ਦੀ ਦੋਵਾਂ ਦੀਆਂ ਪਤਨੀਆਂ ਦੀ ਮੌਤ ਹੋ ਗਈ ਅਤੇ ਇੱਕ ਬੱਚੀ ਨੂੰ ਘਾਇਲ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਐਂਬੂਲੈਂਸ ਮੌਕੇ 'ਤੇ ਪਹੁੰਚੀ ਅਤੇ ਮ੍ਰਿਤਕ ਸਰੀਰਾਂ ਨੂੰ ਲੈ ਕੇ ਸਿਵਲ ਹਸਪਤਾਲ ਮੋਗਾ ਲਿਜਾਇਆ ਗਿਆ, ਜਿੱਥੇ ਇਹਨਾਂ ਦੇ ਸ਼ਵ ਰੱਖੇ ਗਏ ਅਤੇ ਘਾਇਲ ਬੱਚੀ ਦਾ ਇਲਾਜ ਵੀ ਕੀਤਾ ਜਾ ਰਿਹਾ ਹੈ। ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਵੱਡੀ ਗਿਣਤੀ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਅਤੇ ਹੋਰ ਸਿਵਲ ਪ੍ਰਸ਼ਾਸਨ ਅਧਿਕਾਰੀ ਵੀ ਪਹੁੰਚਣ ਲੱਗੇ। ਇਸ ਮੌਕੇ ਐਂਬੂਲੈਂਸ ਚਾਲਕ ਨਾਲ ਗੱਲਬਾਤ ਕੀਤੀ ਗਈ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਵੀ ਕੀਤੀ। ਆਪਾਂ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਦੇਖੋ ਕਿਸ ਤਰ੍ਹਾਂ ਕੀ ਹਾਲ ਹੋ ਰਿਹਾ ਹੈ ਅਤੇ ਕਿਵੇਂ ਲੋਕਾਂ ਵੱਲੋਂ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਵੀਰ ਤੁਹਾਡਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ, ਐਕਸੀਡੈਂਟ ਹੋਇਆ, ਕਿਵੇਂ ਹੋਇਆ, ਕੁਝ ਪਤਾ ਲੱਗਾ?
ਇਹ ਟਿੱਪਰ ਆਉਂਦਾ ਸੀ ਮੋਗੇ ਵਾਲੇ ਵੱਲੋਂ, ਪੱਥਰ ਦਾ ਭਰਿਆ ਹੋਇਆ। ਪੱਥਰ ਦਾ ਭਰਿਆ ਹੋਇਆ ਟਿੱਪਰ ਆਉਂਦਾ ਸੀ ਮੂਹਰਲੇ, ਇਹਦੇ ਨਾਲ ਹੀ ਇਹਦੇ ਪਿਛਲੇ ਪਾਸੇ ਗੱਡੀ ਆਉਂਦੀ ਸੀਗੀ। ਉਹਨਾਂ ਨੇ ਗੱਡੀ ਓਵਰਟੇਕ ਕਰਕੇ ਉਹ ਜਮਾਂ ਮੂਹਰ ਦੀ ਮੋੜਤੀ ਐ ਖੱਬੇ ਪਾਸੇ ਨੂੰ। ਰੋਡ ਸੀਗਾ ਤੇ ਉਹਨਾਂ ਨੇ ਮੂਹਰ ਦੀ ਮੋੜਤੀ, ਪਿੱਛੋਂ ਥੋੜਾ ਜਿਹਾ ਵੇਟ ਕਰ ਲੈਂਦੇ ਤਾਂ ਟਰੱਕ ਲੰਘ ਜਾਂਦੇ, ਬਾਅਦ ਚ ਮੋੜ ਲੈਂਦੇ ਠੀਕ ਰਹਿੰਦੇ, ਪਰ ਮੂਹਰ ਦੀ ਮੋੜਤੀ, ਉਹ ਅਨਕੰਟਰੋਲ ਹੋ ਗਿਆ ਟਰੱਕ ਉਹਨਾਂ ਤੋਂ। ਜਦੋਂ ਇੱਕਦਮ ਮੂਹਰੇ ਆ ਗਏ, ਉਦੋਂ ਫਿਰ ਸੰਭਲਿਆ ਨਹੀਂ ਟਰੱਕ, ਬ੍ਰੇਕਾਂ ਬਹੁਤ ਮਾਰੀਆਂ ਉਹਨੇ ਟਰੱਕ ਵਾਲੇ ਨੇ ਤੇ ਫਿਰ ਉਹਦੇ ਉੱਤੇ ਆ ਕੇ ਡਿੱਗ ਪਈ ਗੱਡੀ ਇਹ।
ਕਿੰਨੇ ਜਣੇ ਸੀ ਗੱਡੀ ਦੇ?
ਚਾਰ ਜਾਣੇ ਸੀਗੇ ਜੀ।
ਕੱਢੇ ਆ ਤੁਸੀਂ?
ਹਾਂਜੀ, ਕੱਢੇ ਜੀ।
ਕੌਣ ਕੌਣ ਸੀ, ਪਤਾ ਲੱਗਾ ਕਿੱਥੋਂ ਆਏ ਸੀ?
ਇਹ ਜੀ ਆਏ ਸੀਗੇ ਹਨੂਮਾਨਗੜ੍ਹ ਤੋਂ ਦੱਸਦੇ ਆ ਜੀ, ਉੱਥੋਂ ਆਏ ਸੀਗੇ, ਦੋਧਰ ਚੱਲੇ ਸੀਗੇ ਜੀ।
ਟਰੱਕ ਪਲਟ ਗਿਆ ਸੀ ਕਾਰ ਦੇ ਉੱਪਰ?
ਹਾਂਜੀ, ਟਰੱਕ ਉੱਤੇ ਪਲਟ ਗਿਆ ਜੀ। ਬਹੁਤ ਟਾਈਮ ਲਾਇਆ, ਅੱਧਾ ਘੰਟਾ ਤੇ ਅਸੀਂ ਲਾਇਆ ਪੂਰਾ, ਅਸੀਂ ਤਾਂ ਹੱਥਾਂ ਨਾਲ ਪੱਥਰ ਲਾਹਿਆ ਸਾਰਾ ਟਰੱਕ ਤੋਂ।
ਹੁਣ ਹਾਲਤ ਕਿੱਦਾਂ ਉਹਨਾਂ ਦੀ ਜੀ?
ਹਾਲਤ ਹੀ ਉਹ ਮੈਨੂੰ ਲੱਗਦਾ ਜਿਹੜੇ ਲੈ ਗਏ ਐਂਬੂਲੈਂਸ ਦੀ, ਮੁਸ਼ਕਲ ਆਈ ਉਹਨਾਂ ਦਾ ਤਾਂ, ਉੱਥੇ ਜਾ ਕੇ ਪਤਾ ਲੱਗੂਗਾ। ਇੱਥੋਂ ਤੱਕ ਮੈਨੂੰ ਲੱਗਦਾ ਖਤਮ ਸੀਗੀ। ਕੁੜੀ ਇੱਕ ਨਿੱਕੀ ਜਿਹੀ ਬਚੀ ਆ ਜੀ, ਉਹ ਤਾਂ ਇੱਕ ਪਾਸੇ ਦੀ ਕੱਢ ਲਈ ਸੀ ਅਸੀਂ, ਮੋਗਰੇ ਵਈ ਦੀ ਫੜ ਕੇ ਆਏ, ਪੱਥਰ ਉੱਤਰ ਪਾਸੇ ਕਰਕੇ ਰੋਈ ਜਾਂਦੀ ਸੀ, ਵਿੱਚੋਂ ਖਿੱਚ ਲਈ ਸੀ ਬਾਹਰ ਅਸੀਂ।
ਗੱਡੀ ਕਿਹੜੀ ਸੀ ਇਹ?
ਗੱਡੀ ਮੇਰੇ ਹਿਸਾਬ ਨਾਲ i20 ਹੈ ਜੀ।
ਸਰ, ਐਕਸੀਡੈਂਟ ਹੋਇਆ, ਕਾਹਦਾ ਕਾਹਦਾ ਹੋਇਆ ਔਰ ਕਿਵੇਂ ਹੋਇਆ?
ਤਕਰੀਬਨ ਵਜੇ ਦੇ ਲਗਭਗ ਜਿਹੜਾ ਮੋਗਾ ਤੋਂ ਜਿਹੜਾ ਵੇ ਆ, ਇੱਥੇ ਪਿੰਡ ਪੈਂਦਾ ਬੁੱਟਰ ਕਲਾਂ, ਉੱਥੇ ਬੁੱਟਰ ਕਲਾਂ ਤੇ ਇੱਕ ਦੌਧਰ ਜਾਣ ਵਾਲਾ ਮੇਨ ਰੋਡ ਤੇ ਇੱਕ ਚੁਰਸਤਾ ਪੈਂਦਾ ਤੇ ਉੱਥੇ ਇੱਕ ਟਿੱਪਰ ਸੀ ਪੱਥਰਾਂ ਦਾ ਭਰ ਕੇ ਆ ਰਿਹਾ ਸੀ ਤੇ ਬੁੱਟਰ ਪਿੰਡ ਸਾਈਡ ਤੋਂ ਇੱਕ ਮਰੂਤੀ ਜਿਹੜੀ ਸਵਿਫਟ ਕਾਰ ਵਿੱਚ ਇੱਕ ਨਵ ਵਿਆਹਿਆ ਜੋੜਾ ਸੀ ਤੇ ਦੋ ਹੋਰ ਔਰਤ ਆ, ਇੱਕ ਮੈਂਬਰ ਸੀਗਾ ਤੇ ਉਹ ਕਿਸੇ ਕਾਰਨ ਜਿਹੜਾ ਟਿੱਪਰ ਸੀਗਾ ਬੜੀ ਤੇਜ਼ੀ ਨਾਲ ਆ ਰਿਹਾ ਤੇ ਇੱਕ ਇਹਦੇ ਉੱਤੇ ਕਾਰ ਦੇ ਉੱਪਰ ਹੀ ਪਲਟ ਗਿਆ ਤੇ ਅਸੀਂ ਨਜ਼ਦੀਕ ਹੀ ਸੀ, ਸਾਡੀ ਪੁਲਿਸ ਪਾਰਟੀ, ਅਸੀਂ ਉਸੇ ਟਾਈਮ ਹੀ ਸਾਰਿਆਂ ਨੇ ਬੜੀ ਐਫਰਟਸ ਕੀਤੀ, ਪਰ ਉਹਦੇ ਕੋਈ ਕਿਸੇ ਦੀ ਕੋਈ ਬਾਹ ਨਹੀਂ ਚੱਲੀ, ਕਿਉਂਕਿ ਸਾਰਾ ਜਿਹੜਾ ਟਿੱਪਰ ਸੀਗਾ ਕਾਰ ਦੇ ਉੱਪਰ ਪਲਟਿਆ ਹੋਇਆ ਸੀ। ਤੇ ਇੱਕ ਛੋਟੀ ਬੱਚੀ ਜਿਹਦੀ ਉਮਰ ਤਕਰੀਬਨ 8-9 ਸਾਲ ਦੀ ਸੀ, ਜਦੋਂ ਐਕਸੀਡੈਂਟ ਹੋਇਆ ਉਹ ਬੁੜਕ ਕੇ ਟਾਕੀ ਰਾਹੀਂ ਉਹ ਬਾਹਰ ਨਿਕਲ ਗਈ, ਇੱਕ ਉਹੀ ਪਰਿਵਾਰ। ਤੇ ਫਿਰ ਅਸੀਂ ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਹਾਈਡਰੇ ਮੰਗਾ ਕੇ ਤੇ ਫਿਰ ਐਂਬੂਲੈਂਸਾਂ ਮੰਗਾ ਕੇ ਬੜੀ ਜੱਦੋ-ਜਹਿਦ ਦੇ ਨਾਲ ਉਹਨੂੰ ਪਰਿਵਾਰ ਨੂੰ ਸਾਰਿਆਂ ਨੂੰ ਵਿੱਚੋਂ ਬਾਹਰ ਕੱਢਿਆ, ਜਿਹਦੇ ਵਿੱਚ ਇੱਕ ਆਦਮੀ ਤੇ ਔਰਤ ਜਿਹੜੇ ਨਾਮ ਵਿਆਹੇ ਜਾਪਦੇ ਸੀਗੇ ਤੇ ਇੱਕ ਹੋਰ ਆਦਮੀ ਤੇ ਔਰਤ ਸੀਗਾ, ਤੇ ਉਹ ਅਸੀਂ ਬਾਹਰ ਕੱਢ ਕੇ ਮੁੱਢਲੀ ਸਹਾਇਤਾ ਲਈ ਮੋਗੇ ਹਸਪੀਟਲ ਭੇਜੇ ਆ।
ਕਿਸ ਤਰ੍ਹਾਂ ਦੀ ਹਾਲਤ ਹੈ ਜੀ? ਕੋਈ ਡੈਥ ਵੀ ਹੋਈ ਹੈ?
ਇਹ ਹਜੇ ਤਾਂ ਅਸੀਂ ਉੱਥੇ ਭੇਜੇ ਆ ਮੁੱਢਲੀ ਸਹਾਇਤਾ ਲਈ, ਹਜੇ ਸ਼ਾਇਦ ਉਹਨਾਂ ਦੀ ਹਾਲਤ ਬੜੀ ਕ੍ਰਿਟੀਕਲ ਹਾਲਤ ਜਾਪ ਰਹੀ ਸੀ।
ਸਾਨੂੰ ਉਮੀਦ ਹੈ ਤੁਸੀਂ ਸਾਡੀ ਇਸ ਖਬਰ ਨੂੰ ਲਾਈਕ ਤੇ ਸ਼ੇਅਰ ਵੀ ਕਰੋਗੇ। ਮੋਗਾ ਤੋਂ ਟਿੰਕੂ ਖਾਟਪਾਲ ਦੀ ਰਿਪੋਰਟ।